ਜੀ ਸਤਿ ਸ਼੍ਰੀ ਅਕਾਲ, A one boutique ਤੇ ਤੁਹਾਡਾ ਸਵਾਗਤ ਹੈ ਜੀ ਸਾਰਿਆਂ ਦਾ। ਚਲੋ ਅੱਜ ਆਪਾਂ ਤੁਹਾਨੂੰ ਨਾ ਕਢਾਈ ਵਾਲਾ ਲੂਜ਼ ਪਲਾਜੋ ਦੀ ਕਟਿੰਗ ਦੱਸਦੇ ਆ, ਜਿਹਦੀ ਪੌਂਚੇ ਦੇ ਉੱਤੇ ਵਰਕ ਹੁੰਦਾ ਵਾ। ਵਾਲਾ ਬਣਾਉਣਾ ਮੈਂ ਤੇ ਪੌਂਚੇ ਤੇ ਵਰਕ ਹੋਇਆ ਹੋਇਆ ਵਾ, ਤੇ ਆਪਾਂ ਇਹਦਾ ਡਰਾਫਟ ਕਰ ਲਿਆ ਹੋਇਆ। ਦੇਖੋ, ਨੀਚੇ ਫੋਲਡਿੰਗ ਵਾਸਤੇ ਰੱਖ ਲਿਆ ਹੈ ਆਪਾਂ। ਉਸ ਤੋਂ ਬਾਅਦ ਆਪਾਂ ਇਹਦੀ ਲੰਬਾਈ ਦਾ ਨਾਪ ਲਵਾਂਗੇ। ਇਹ ਦੇਖੋ ਜੀ, ਆਪਾਂ ਲੰਬਾਈ ਆਪਣੇ ਕੋਲੇ ਸਾਢੇ ਸੈਂਤੀ ਇੰਚ ਤਿਆਰ ਕਰਨੀ ਆ। ਇਹ ਆਪਾਂ ਫਰੰਟ ਬੈਲਟ ਪਾ ਕੇ ਬਣਾਉਣਾ ਵਾ, ਤੇ ਉਹੀ ਆਪਾਂ ਇੱਕ ਇੰਚ ਮਾਈਨਸ ਕਰ ਦੇਣਾ ਵਾ। ਸਾਢੇ ਸੈਂਤੀ ਦਾ ਦੀ ਜਗ੍ਹਾ ਤੇ ਆਪਾਂ ਸਾਢੇ ਛੱਤੀ ਦਾ ਨਿਸ਼ਾਨ ਨਿਸ਼ਾਨ ਲਾਵਾਂਗੇ। ਤੇ ਇਸ ਦੀ ਕਮਰ ਦੇ ਹਿਸਾਬ ਨਾਲ ਆਪਾਂ ਇਹਦਾ ਇਹ ਲੈ ਲੈਣਾ ਵਾ ਉੱਪਰੋਂ। ਇਹ ਦੇਖੀ ਜਾਓ, ਜਿੱਦਾਂ ਇਹਨਾਂ ਦੀ ਕਮਰ ਹੈਗੀ ਆ ਸਾਢੇ ਤੀਹ ਇੰਚ, ਲੂਜ਼ਿੰਗ ਪਾ ਕੇ ਸਾਢੇ ਸਤਾਰਾਂ ਇੰਚ ਆ। ਤੇ ਫਿਰ ਉਸ ਤੋਂ ਬਾਅਦ ਆਪਾਂ ਆਸਣ ਦਾ ਨਿਸ਼ਾਨ ਲੈਣਾ ਵਾ ਸਾਢੇ ਬਾਰਾਂ। ਤੇ ਇਹ ਸਾਰਾ ਥੋੜਾ ਆਪਾਂ ਪ੍ਰੋਪਰ ਫਿਟਿੰਗ ਨਹੀਂ ਬਣਾਉਣੀ, ਥੋੜਾ ਲੂਜ਼ ਵਾਲਾ ਬਣਾਵਾਂਗੇ। ਤੇ ਲਾ ਕੇ ਫਿਰ ਇਹਨੂੰ ਆਪਾਂ ਸਕੇਲ ਦੇ ਨਾਲ ਸ਼ੇਪ ਦੇ ਦੇਣੀ ਆ। ਪਲਾਜੋ ਵਾਲਾ ਸਕੇਲ ਇਹ ਹੁੰਦਾ ਵਾ, ਇਸ ਦੇ ਨਾਲ ਆਪਾਂ ਸ਼ੇਪ ਦੇਣੀ ਹੈ ਇਹਦੀ। ਠੀਕ ਹੈ, ਜਦੋਂ ਇਹਦੀ ਕਟਿੰਗ ਕਰਨੀ ਹੈ ਥੋੜਾ ਐਕਸਟਰਾ ਮਾਰਜਨ ਰੱਖ ਲੈਣਾ। ਫਰੰਟ ਵਾਲਾ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ, ਤੇ ਬਾਕੀ ਬੈਕ ਪੱਲਾ ਮੈਂ ਤੁਹਾਨੂੰ ਦੱਸ ਦਿੰਨੀ ਆ ਕਿੱਦਾਂ ਕੱਟਣਾ ਮੈਂ ਇਹਨੂੰ ਕਟਿੰਗ ਕਰਨ ਤੋਂ ਬਾਅਦ। ਲਓ ਜੀ, ਆਪਾਂ ਇਹ ਫਰੰਟ ਪੱਲਾ ਕੱਟ ਲਿਆ ਸੀ। ਹੁਣ ਆਪਾਂ ਇਹਨੂੰ ਉੱਪਰ ਸੈੱਟ ਕਰਕੇ ਇਹਦਾ ਬੈਕ ਪੱਲਾ ਕੱਟ ਲਿਆ ਵਾ। ਆ ਡਰਾਫ ਡਰਾਫ ਬਣਾਤਾ ਹੋਇਆ ਵਾ। ਹੁਣ ਆਪਾਂ ਇਹਦੀ ਕਟਿੰਗ ਕਰੂੰਗੇ। ਬੈਕ ਪੱਲਾ ਐਕਸਟਰਾ ਕੱਟਣਾ ਹੁੰਦਾ ਫਰੰਟ ਨਾਲੋਂ, ਕਿ ਜਿੱਦਾਂ ਪਲਾਜੋ ਪਿੱਛੇ ਨੂੰ ਨੀਚੇ ਨੂੰ ਜਾਂਦਾ ਵਾ ਨਾ, ਫਿਰ ਉਹ ਨਹੀਂ ਜਾਂਦਾ ਹੁੰਦਾ। ਪਲਾਸਟਿਕ ਵਾਲਾ ਪੱਲਾ ਥੋੜਾ ਲੰਬਾ ਰੱਖਣਾ ਹੁੰਦਾ ਬੈਕ। ਤੇ ਇਹ ਲੋ, ਆਪਾਂ ਹੁਣ ਬੈਕ ਪੱਲੇ ਦੀ ਕਟਿੰਗ ਕਰਦੇ ਹਾਂ। I hope ਕਿ ਤੁਹਾਨੂੰ ਸਾਰਿਆਂ ਨੂੰ ਸਮਝ ਆ ਗਿਆ ਹੋਣਾ। ਇੱਕ ਵਾਰੀ ਨੇੜੇ ਕਰਕੇ ਡਰਾਫਟ ਦਿਖਾ ਦਿਓ, ਤੇ ਜੇ ਕਿਸੇ ਨੂੰ ਨਹੀਂ ਸਮਝ ਆਇਆ ਹੋਇਆ ਮੈਨੂੰ ਮੈਸੇਜ ਕਰ ਸਕਦਾ, ਮੈਂ ਦੁਬਾਰਾ ਦੱਸ ਦੂੰਗੀ। ਓਕੇ ਜੀ, thank you.